ਛੋਟੀ ਉਮਰ ਵਿੱਚ ਮਿਲਣ ਵਾਲੀ ਖੁਸ਼ੀ ਇਨਸਾਨ ਨੂੰ ਕਦੇ ਵੀ ਸਿਆਣਾ ਨਹੀਂ ਬਣਾਉਂਦੀ, ਪਰ ਛੋਟੀ ਉਮਰ ਵਿੱਚ ਮਿਲਣ ਵਾਲਾ ਦੁੱਖ ਇਨਸਾਨ ਨੂੰ ਬੜਾ ਸਿਆਣਾ ਬਣਾ ਦਿੰਦਾ।
ਰੱਬ ਤੇ ਇਨਸਾਨ 'ਚ ਬਸ ਇੰਨਾ ਕੁ ਸਮਝ ਸਕਿਆ ਜੇ, ਮੈਨੂੰ ਰੱਬ ਦੀ ਲੋੜ ਪਈ, ਉਹ ਇਨਸਾਨ ਬਣ ਕੇ ਆ ਗਿਆ, ਤੇ ਜਦ ਇਨਸਾਨ ਦੀ ਲੋੜ ਪਈ ਤਾਂ ਉਹ ਰੱਬ ਬਣ ਕੇ ਬੈਠ ਗਿਆ।
ਕੀ ਜ਼ਮਾਨਾ ਆ ਗਿਆ, ਜੋ ਲੋਕ ਬੁਰੇ ਨੇ ਉਹਨਾਂ ਦਾ ਵਕਤ ਚੰਗਾ ਹੈ ਤੇ ਜੋ ਲੋਕ ਚੰਗੇ ਨੇ ਉਹਨਾਂ ਦਾ ਵਕਤ ਬੁਰਾ ਹੈ।
ਜੇਕਰ ਤੁਹਾਨੂੰ ਕੋਈ ਤੰਗ ਕਰਦਾ ਹੈ ਤਾਂ ਕੁਝ ਦਿਨ ਸਬਰ ਕਰ ਲਓ, ਕਿਉਂਕਿ ਪ੍ਰਮਾਤਮਾ ਜਦ ਹਿਸਾਬ ਕਰਦਾ ਹੈ ਤਾਂ ਰੋਣ ਦਾ ਵਕਤ ਨਹੀਂ ਦਿੰਦਾ।
ਸਮੁੰਦਰ 'ਚ ਜਿੰਨਾ ਮਰਜ਼ੀ ਖੰਡ ਪਾ ਲਵੋ, ਉਹ ਮਿੱਠਾ ਨਹੀਂ ਹੋਵੇਗਾ। ਇਸੇ ਤਰ੍ਹਾਂ ਮਤਲਬੀ ਰਿਸ਼ਤਿਆਂ ਨੂੰ ਜਿੰਨਾ ਮਰਜ਼ੀ ਆਪਣਾ ਬਣਾ ਲਓ, ਪਿਆਰ ਕਰ ਲਵੋ, ਆਪਣੇ ਨਹੀਂ ਹੋਣਗੇ। ਚੁੱਪ ਰਹਿ ਕੇ ਸਹਿੰਦੇ ਰਹੋ ਤਾਂ ਤੁਸੀਂ ਚੰਗੇ ਹੋ, ਪਰ ਜੇ ਤੁਸੀਂ ਕੁਝ ਬੋਲ ਦਿੱਤਾ ਤਾਂ ਤੁਹਾਡੇ ਵਰਗਾ ਬੁਰਾ ਹੀ ਕੋਈ ਨਹੀਂ।
ਬੇਗਾਨਿਆਂ ਤੇ ਵਿਸ਼ਵਾਸ ਤੇ ਆਪਣੇ ਤੇ ਆਸ ਕਦੀ ਵੀ ਨਾ ਰੱਖਣਾ।
ਰੱਬ ਮੂਹਰੇ ਆਪਣੀ ਰੂਹ ਸਾਫ਼ ਰੱਖੋ, ਹਰ ਜਵਾਬ ਦਾ ਹੱਕਦਾਰ ਰੱਬ ਹੈ, ਜੱਗ ਨਹੀਂ।
ਦੂਜਿਆਂ ਦੀ ਖੁਸ਼ੀ ਵਿੱਚ ਖੁਸ਼ ਰਹਿਣਾ ਸਿੱਖੋ, ਰੱਬ ਤੁਹਾਨੂੰ ਵੀ ਖੁਸ਼ ਕਰਨ ਵਿੱਚ ਦੇਰ ਨਹੀਂ ਲਾਵੇਗਾ।
ਮਸਤ ਰਹੋ, ਜੋ ਮਾੜਾ ਕਰੇਗਾ ਉਹੀ ਭਰੇਗਾ।
ਕੋਈ ਜਵਾਕ ਨਹੀਂ ਅਸੀਂ ਜਿਹੜੇ ਕਿਸੇ ਦੀ ਹੁਸ਼ਿਆਰੀ ਨਾ ਸਮਝ ਸਕੀਏ। ਚਲਾਕੀਆਂ ਸਭ ਦੀਆਂ ਸਮਝ ਆਉਂਦੀਆਂ ਨੇ, ਬਸ ਬੋਲ ਕੇ ਰਿਸ਼ਤਾ ਖਰਾਬ ਨਹੀਂ ਕਰਨਾ ਚਾਹੁੰਦੇ।
ਜੋ ਖੁਦ ਨੂੰ ਬਹੁਤਾ ਕੁਝ ਸਮਝਦੇ ਨੇ, ਆਪਾਂ ਉਹਨਾਂ ਨੂੰ ਕੁਝ ਨਹੀਂ ਸਮਝਦੇ।
ਥੋੜਾ ਟਾਈਮ ਜ਼ਰੂਰ ਲੱਗਣਾ ਹੈ, ਪਰ ਲੋਕਾਂ ਦੇ ਵਹਿਮ ਮੈਂ ਪੂਰੀ ਰੀਝ ਨਾਲ ਕੱਢਣੇ ਆ।